ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਵਾਲੀ ਆਪਣੀ ਵੀਡੀਓ ਬਾਰੇ। ਲਓ ਜੀ ਨਾ, ਸੀਜ਼ਨ ਹੁਣ ਆਫ ਹੋ ਗਿਆ ਆਪਣਾ ਸਰਦੀਆਂ ਵਾਲਾ। ਆਪਾਂ ਸਰਦੀਆਂ ਵਾਲੇ ਕੱਪੜੇ ਸਾਰੇ ਦੂਸਰੇ ਆਪਾਂ ਸਾਂਭ ਤੇ, ਜਿਹੜੇ ਆਪਣੇ ਨਾ ਬਾਹਰ ਵਾਲੇ ਸੀਗੇ ਜੀ ਆਪਣੇ ਪਿਓਰ ਦੇ ਸ਼ਾਲ, ਉਹਦੀ ਆਪਾਂ ਅੱਜ ਕਰਾਂਗੇ ਡਰੈਕਲੀਨ। ਤੇ ਨਾਲ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਇਹ ਆਪਾਂ ਹੁਣ ਸਾਂਭ ਕੇ ਧੋ ਕੇ ਰੱਖ ਦਾਂਗੇ ਜੀ, ਤੇ ਕਿਉਂਕਿ ਹੁਣ ਆਪਾਂ ਲੈਣ ਦੀ ਲੋੜ ਨਹੀਂ ਹੈਗੀ, ਹੁਣ ਧੁੱਪਾਂ ਪੈਣ ਲੱਗ ਗਈਆਂ। ਤੇ ਇਹਨੂੰ ਆਪਾਂ ਸਾਲ 'ਚ ਇੱਕ ਵਾਰੀ ਡਰੈਕਲੀਨ ਕਰਦੇ ਹਾਂ, ਕਿਉਂਕਿ ਹੁਣ ਕਈ ਵਾਰ ਲੈ ਲੈਂਦੇ ਜੀ, ਕਈ ਦੂਜੇ ਦੋ ਸ਼ਾਲ ਤਾਂ ਕਰਤੇ ਤਿੰਨ ਆਪਾਂ। ਇਹ ਆਪਾਂ ਤੁਹਾਡੇ ਨਾਲ ਨਾਲ ਵੀਡੀਓ ਸ਼ੇਅਰ ਕਰਦੇ, ਨਾਲੇ ਆਪਾਂ ਡਰੈਕਲੀਨ ਕਰਦੇ ਹਾਂ। ਆ ਦੇਖੋ, ਜਿਵੇਂ ਨਾ ਦਾਗ ਜੇ ਲੱਗ ਰਹੇ ਨੇਗੇ, ਆ ਦੇਖੋ ਇਹ ਵਾਲੇ, ਇਹ ਸਾਰੇ ਲਹਿ ਜਾਣਗੇ, ਹੋਰ ਤਾਂ ਕੋਈ ਨਹੀਂ ਹੈਗਾ। ਦੇਖਦੇ ਹਾਂ। ਚਲੋ ਜੀ, ਆਪਾਂ ਨਾ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਆਪਾਂ ਜਿੰਨਾ ਕੁ ਆਪਣਾ ਕੱਪੜਾ ਉਸ ਹਿਸਾਬ ਨਾਲ ਆਪਾਂ ਪਾਣੀ ਲੈਣਾ। ਆਪਾਂ ਲਵਾਂਗੇ ਜੀ ਇੱਕ ਕੱਪ ਪਾਣੀ ਦਾ, ਇੱਕ ਅੱਧਾ ਹੋਰ ਪਾ ਲਾਂਗੇ। ਆਪਾਂ ਡਰੈਕਲੀਨ ਕਰਾਂਗੇ, ਆਪਾਂ ਪਾਵਾਂਗੇ ਇਹਦੇ ਵਿੱਚ ਸ਼ੈਂਪੂ ਦੀ ਪੁੜੀ। ਸ਼ੈਂਪੂ ਦੀ ਪੁੜੀ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣੀ, ਕੱਪੜੇ ਦੇ ਹਿਸਾਬ ਨਾਲ। ਜੇ ਆਪਣੇ ਵੱਧ ਘੱਟ ਕੱਪੜੇ ਨੇ, ਵੱਧ ਘੱਟ ਪੁੜੀ ਪਾ ਸਕਦੇ ਹੋ। ਆਪਾਂ ਨੇ ਥੋੜੇ ਇੱਕ ਸ਼ਾਲ ਆ, ਆਪਾਂ ਇੱਕ ਪੁੜੀ ਪਾਵਾਂਗੇ। ਲਓ ਜੀ, ਆਹ ਹੈਗਾ ਆਪਣੇ ਕੋਲੇ ਸੋਡਾ, ਆਪਾਂ ਪਾਵਾਂਗੇ ਸੋਡਾ ਹੁਣ। ਜਿੱਥੇ ਨਾ ਥੋੜਾ ਜਿਹਾ ਆਪਣਾ ਦਾਗ ਲੱਗੇ, ਇਹ ਆਪਾਂ ਹੱਥ 'ਚ ਫੜਾਂਗੇ, ਦੂਸਰਾ ਆਪਾਂ ਡਿੱਪ ਕਰ ਦਾਂਗੇ ਇਹਨੂੰ। ਇਹਨੂੰ ਐਂ ਹਲਕੇ ਹਲਕੇ ਹੱਥਾਂ ਨਾਲ ਆਪਣਾ ਦਾਗ ਨਾ ਇਹਨੂੰ ਇਸੇ ਤਰ੍ਹਾਂ ਐਂ ਮਲਣਾ ਹੈ। ਇਹਤੇ ਆਪਾਂ ਸਾਬਣ ਨਹੀਂ ਲਾਉਂਦੇ ਜੀ, ਆਪਾਂ ਸ਼ੈਂਪੂ ਦੇ ਪਾਊਚ ਵਿੱਚ ਹੀ ਉਹ ਕਰਾਂਗੇ।
ਜਿਹੜੇ ਆਪਣੇ ਸਿਲਕ ਪਿਓਰ ਦੇ ਸੂਟ ਹੁੰਦੇ ਨੇ, ਉਹਨਾਂ ਦੇ ਵਿੱਚ ਆਪਾਂ ਪੈਟਰੋਲ ਐਡ ਕਰਦੇ ਹਾਂ, ਇਹਦੇ ਵਿੱਚ ਆਪਾਂ ਪੈਟਰੋਲ ਐਡ ਨਹੀਂ ਕਰਦੇ। ਆਹ ਹੈਗਾ ਆਪਣੇ ਕੋਲੇ ਸਿਰਕਾ, ਇਹ ਤੁਹਾਨੂੰ ਦੱਸਾਂਗੇ ਆਪਾਂ ਕਦੋਂ ਐਡ ਕਰਨਾ ਹੈ। ਲਓ ਜੀ, ਧੋਤਾ ਗਿਆ ਆਪਣਾ, ਹੋ ਗਿਆ। ਹੁਣ ਆਪਾਂ ਸਾਫ਼ ਪਾਣੀ ਕੱਢਾਂਗੇ ਇਹਦਾ। ਇਹਨਾਂ ਆਪਾਂ ਮਸ਼ੀਨ 'ਚ ਨਹੀਂ ਸੁਕਾਉਣਾ ਜੀ ਇਹ ਕੱਪੜੇ ਨੂੰ, ਜਿਹੜੇ ਆਪਣੇ ਪਿਓਰ ਦੇ ਨੇ, ਗਰਮ ਨੇਗੇ। ਐਸੇ ਤਰ੍ਹਾਂ ਆਪਾਂ ਪਾਵਾਂਗੇ, ਤਾਰ ਤੇ ਸੁੱਕਣਾ। ਤਿੰਨ ਚਾਰ ਪਾਣੀ ਕੱਢਾਂਗੇ ਸਾਫ਼ ਪਹਿਲਾਂ। ਬਾਹਲਾ ਤੁਸੀਂ ਇਹਨਾਂ ਨੂੰ ਘੁੱਟ ਕੇ ਨਹੀਂ ਨਿਚੋੜਨਾ, ਪੂਰਾ ਦੱਬ ਕੇ ਇਸ ਤਰ੍ਹਾਂ, ਐਵੇਂ ਪੋਲੇ ਪੋਲੇ ਹੱਥਾਂ ਨਾਲ ਰੱਖਣਾ ਗਾ, ਕਿਉਂਕਿ ਇਹ ਪਿਓਰ ਦਾ ਸ਼ਾਲ ਹੈ ਨਾ। ਐਸੇ ਤਰ੍ਹਾਂ ਕਰਨਾ ਹੈ। ਇੱਥੇ ਰੱਖ ਲਿਆ। ਇਹ 'ਚ ਪਾਵਾਂਗੇ ਜੀ ਆਪਾਂ 1-1.5 ਕੱਪ ਹੋਰ ਪਾਣੀ ਦਾ। ਆਹ ਵਾਲਾ ਪਾਵਾਂਗੇ ਆਪਾਂ ਸਿਰਕਾ ਜੀ, ਜਿਹਦੇ ਆਪਾਂ ਦਾਲ ਸਬਜ਼ੀ, ਆਪਾਂ ਦੁੱਧ ਪਾੜ ਦਿਆਂਗੇ, ਆਪਾਂ ਅਚਾਰ 'ਚ ਐਡ ਕਰਦੇ ਹਾਂ। ਇਹਨੂੰ ਇਸ ਤਰ੍ਹਾਂ ਨਾ ਪੂਰਾ ਮਿਕਸ ਕਰ ਲੈਣਾ ਗਾ। ਇਹ ਸਿਰਕਾ ਆਪਾਂ ਕਾਹਦੇ ਵਾਸਤੇ ਪਾਉਣੇ, ਕਿਉਂ ਪਾਉਣੇ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜਾ ਆਪਾਂ ਵਾਸ਼ ਕਰਨ ਤੋਂ ਬਾਅਦ ਆਪਾਂ ਇਹ ਸਿਰਕਾ ਪਾ ਕੇ ਇਹਦੇ ਵਿੱਚ ਆਪਾਂ ਐਵੇਂ ਡਿਪ ਕਰ ਦੇਣਾ ਸਾਰਾ ਇਹ ਖਿਲਾਰ ਕੇ। ਜਿਹੜੀ ਇਹਦੀ ਚਮਕ ਹੈ ਨਾ, ਸ਼ਾਈਨਿੰਗ, ਇਹ ਸਹੀ ਰਹਿੰਦੀ ਹੈ, ਇਹਦੇ ਨਾਲ ਕੋਈ ਉਹ ਨਹੀਂ ਹੁੰਦਾ ਹੈਗਾ।
ਐਸੇ ਤਰ੍ਹਾਂ ਨਾ ਐਵੇਂ ਕੁੱਟ ਕੁੱਟ, ਦੱਬ ਦੱਬ ਨਾ ਐਸੇ ਤਰ੍ਹਾਂ ਨਿਚੋੜਨਾ ਗਾ। ਲਓ ਜੀ, ਆਪਾਂ ਨਾ ਪੋਲਾ ਪੋਲਾ ਨਿਚੋੜਨਾ ਸੀ ਇਹਨੂੰ, ਐਸੇ ਤਰ੍ਹਾਂ ਕਰਕੇ ਨਾ ਐਵੇਂ ਆਪਾਂ ਪਾ ਦਾਂਗੇ ਤਾਰ ਤੇ। ਦੇਖ ਸਕਦੇ ਤੁਸੀਂ, ਸਾਰਾ ਆਪਣਾ ਸਾਫ਼ ਹੋ ਗਿਆ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਤਾਰ ਤੇ ਪਾ ਦਈਏ। ਲਓ ਜੀ, ਆਪਣਾ ਡਰੈਕਲੀਨ ਕਰਕੇ ਸ਼ਾਲ ਆਪਣਾ ਹੋ ਗਿਆ ਰੈਡੀ। ਤੇ ਐਸੇ ਤਰ੍ਹਾਂ ਤੁਸੀਂ ਡਰੈਕਲੀਨ ਕਰ ਸਕਦੇ ਹੋ, ਘਰੇ ਸਾਰੇ ਕੱਪੜੇ ਆਪਦੇ ਵਾਸ਼ ਕਰ ਸਕਦੇ ਹੋ। ਸ਼ਾਲ ਆਪਣਾ ਧੋ ਕੇ ਰੈਡੀ ਹੈ। ਇਸ ਤਰ੍ਹਾਂ ਤੁਸੀਂ ਵਾਸ਼ ਕਰ ਸਕਦੇ ਹੋ, ਘਰੇ ਆਪਣੇ ਡਰੈਕਲੀਨ ਕਰ ਸਕਦੇ ਹੋ। ਦੇਖੋ ਜੀ ਤੁਸੀਂ, ਚਮਕ ਚਮਕ 'ਚ ਨਹੀਂ ਫਰਕ ਪੈਂਦਾ। ਤੁਸੀਂ ਮਸ਼ੀਨ 'ਚ ਨਹੀਂ ਵਾਸ਼ ਕਰਨਾ ਹੈਗਾ ਜੀ, ਸੁਕਾਉਣਾ ਨਹੀਂ ਹੈਗਾ ਮਸ਼ੀਨ 'ਚ। ਐਸੇ ਤਰ੍ਹਾਂ ਤੁਸੀਂ ਧੋ ਸਕਦੇ ਹੋ, ਡਰੈਕਲੀਨ ਕਰ ਸਕਦੇ ਹੋ, ਆਪਣੇ ਹਜ਼ਾਰਾਂ ਰੁਪਏ ਬਚਾ ਸਕਦੇ ਹੋ। ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ ਵੀ ਆਪਾਂ ਬਾਜ਼ਾਰੋਂ ਹੀ ਕਰਵਾਉਣਾ ਗਾ। ਮਾੜੇ ਜਿਹੇ ਦੋ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਗਾ। ਜੇ ਆਪਣੀ ਸਿਲਕ ਪਿਓਰ ਦੇ ਕਮੀਜ਼ ਨਹੀਂ ਤਾਂ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪੈਟਰੋਲ ਐਡ ਕਰ ਲਿਆ ਕਰੋ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਸਾਰੇ ਕੱਪੜੇ ਆਪਣੇ ਐਸੇ ਤਰ੍ਹਾਂ ਹੀ ਉਹ ਡਰੈਕਲੀਨ ਕਰਦੇ ਨੇ ਆਪਾਂ ਅਸੀਂ। ਮੈਂ ਖੁਦ ਬਾਜ਼ਾਰ 'ਚ ਜਦੋਂ ਕਰਵਾਏ ਨੇ ਨਾ, ਕੋਲੇ ਖੜ੍ਹ ਕੇ ਦੇਖਿਆ ਜਦੋਂ ਵਾਸ਼ ਕਰੀ ਜਾਂਦੇ ਸੀ ਵੀ ਕਿਵੇਂ ਕੁਛ ਕਰਦੇ ਨੇਗੇ, ਆਪਾਂ ਨੂੰ ਐਵੇਂ ਭੁਲੇਖਾ ਹੁੰਦਾ। ਠੀਕ ਹੈ ਜੀ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।